ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, IBT institute ਤੁਹਾਡਾ ਸਵਾਗਤ ਹੈ। ਅੱਜ ਦੀ ਇਹ ਵੀਡੀਓ ਉਹਨਾਂ ਸਭ ਬੱਚਿਆਂ ਲਈ ਹੈ ਜੋ ਸਰਕਾਰੀ ਨੌਕਰੀ ਦਾ ਸੁਪਨਾ ਦੇਖਦੇ ਹਨ। ਇੱਕ ਜਾਣਕਾਰੀ ਉਹਨਾਂ ਸਭ ਬੱਚਿਆਂ ਲਈ ਕਿ ਬਹੁਤ ਬੇਸ਼ੁਮਾਰ ਨੌਕਰੀਆਂ ਇਸ ਵੇਲੇ ਨਿਕਲੀਆਂ ਹੋਈਆਂ ਹਨ, ਜਿਸ ਵਿੱਚ ਕੇਂਦਰੀ ਸਰਕਾਰ ਵੱਲੋਂ SSC ਵਿਭਾਗ ਵਿੱਚ MTS ਦੀ ਫਾਰਮ ਨਿਕਲਿਆ ਹੋਇਆ ਹੈ, SSC ਵੱਲੋਂ CGL ਦਾ ਫਾਰਮ ਨਿਕਲਿਆ ਹੋਇਆ ਹੈ। ਬਹੁਤ ਹੀ ਜਲਦ SSC GD ਦਾ ਫਾਰਮ ਵੀ ਆਏਗਾ। ਬੈਂਕਿੰਗ ਦੀ ਗੱਲ ਕਰੀਏ ਤੇ IBPS ਵੱਲੋਂ ਕਲੈਰੀਕਲ ਜੌਬ ਵਾਸਤੇ ਵੀ ਫਾਰਮਸ ਨਿਕਲੇ ਹੋਏ ਹਨ। ਉਹਨਾਂ ਸਭ ਦੀਆਂ ਲਾਸਟ ਡੇਟਸ ਵਾਸਤੇ ਅਸੀਂ ਵੀਡੀਓਜ਼ ਬਣਾਈਆਂ ਹੋਈਆਂ ਹਨ, ਤੁਸੀਂ ਸਾਡੇ ਚੈਨਲ ਤੇ ਦੇਖ ਸਕਦੇ ਹੋ। ਪੰਜਾਬ ਸਰਕਾਰ ਨੇ ਪੁਲਿਸ ਦੇ ਵਿਭਾਗ ਵਿੱਚ 10,000 ਨੌਕਰੀਆਂ ਅਨਾਉਂਸ ਕੀਤੀਆਂ ਹਨ, ਜਿਸ ਵਿੱਚ constable, head constable, sub inspector ਭਰਤੀ ਕੀਤੇ ਜਾਣਗੇ। ਨਵੀਆਂ ਜੌਬਸ ਉਹਨਾਂ ਨੇ ਕੱਢੀਆਂ ਹਨ। ਇਸ ਤੋਂ ਇਲਾਵਾ ਰੈਵਨਿਊ ਪਟਵਾਰੀ ਦਾ ਫਾਰਮ ਬਹੁਤ ਜਲਦ ਆਏਗਾ। PSSSB ਵਿਭਾਗ ਵਿੱਚ ਕਈ ਫਾਰਮਸ ਨਿਕਲਣ ਵਾਲੇ ਹਨ। ਸੋ IBT institute ਲੈ ਕੇ ਆਇਆ ਨਵੇਂ ਬੈਚਸ ਉਨ ਸਭ ਸਟੂਡੈਂਟਸ ਲਈ ਜਿਹੜੇ ਆਉਣ ਵਾਲੇ 6 ਮਹੀਨੇ, ਸਾਲ ਦੇ ਵਿੱਚ ਸਰਕਾਰੀ ਨੌਕਰੀ ਪਾਣਾ ਚਾਹੁੰਦੇ ਹਨ। ਤੇ ਬਹੁਤੀ ਜਾਣਕਾਰੀ ਲਈ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਸਾਡੇ ਦਿੱਤੇ ਗਏ ਐਡਰੈਸ ਤੇ ਵਿਜ਼ਿਟ ਕਰੋ। ਕਾਉਂਸਲਿੰਗ ਫ੍ਰੀ ਆਫ ਕਾਸਟ ਹੈ, ਕਾਉਂਸਲਿੰਗ ਜ਼ਰੂਰ ਅਟੈਂਡ ਕਰੋ। ਹੋ ਸਕਦਾ ਹੈ ਉਸ ਕਾਉਂਸਲਿੰਗ ਦੁਆਰਾ ਤੁਹਾਡੀ ਜ਼ਿੰਦਗੀ ਬਦਲ ਜਾਏ ਔਰ ਤੁਹਾਨੂੰ ਇੱਕ ਸਰਕਾਰੀ ਨੌਕਰੀ ਮਿਲ ਜਾਏ। ਧੰਨਵਾਦ।